ਬੱਚਿਓ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਪੱਗ ਜਿਹੜੀ ਆਪਾਂ ਡਬਲ ਪੇਚ ਵਾਲੀ ਪੱਗ ਬੰਨ੍ਹਦੇ ਆ, ਉਹਦੀ ਪੂਣੀ ਕਿੱਦਾਂ ਕਰਨੀ ਆ, ਠੀਕ ਹੈ? ਸਭ ਤੋਂ ਪਹਿਲਾਂ ਇਦਾਂ ਪੱਗ ਨੂੰ ਆਪਾਂ ਸਿੱਧਾ ਕਰ ਲੈਣਾ ਵਾ ਸੈਂਟਰ ਦੇ ਵਿੱਚੋਂ। ਆਹ ਦੇਖੋ ਜਿੱਥੇ ਵੀ ਬਣਦੀ ਪਈ ਆ, ਠੀਕ ਹੈ? ਇੱਥੋਂ ਫੜਨਾ ਵਾ, ਪਰਾਂ ਨੂੰ ਥੋੜਾ। ਇੱਥੋਂ ਆਪਾਂ ਇਹਨੂੰ ਦੋਨਾਂ ਨੂੰ ਅੰਦਰ ਵਾਰ ਕਰ ਲੈਣਾ ਵਾ, ਠੀਕ ਹੈ? ਕਰ ਲਿਆ ਨਾ? ਫਿਰ ਇੱਥੋਂ ਆਪਾਂ ਇੱਕ ਗਿੱਠ ਨੂੰ ਇਹਨੂੰ ਅੰਦਰ ਨੂੰ ਫੋਲਡ ਕਰਨਾ ਵਾ। ਕਰ ਲਿਆ? ਉਸ ਤੋਂ ਬਾਅਦ ਖਿੱਚ ਕੇ ਰੱਖ ਮਾੜਾ ਜਿਹਾ, ਖਿੱਚ ਕੇ ਰੱਖ। ਹਾਂ, ਫਿਰ ਇਹਨੂੰ ਆਪਾਂ ਚਾਰ ਚਾਰ ਉਂਗਲਾਂ ਅੰਦਰ ਨੂੰ ਫੋਲਡ ਕਰੀ ਜਾਣਾ ਵਾ। ਕਿੰਨੀਆਂ ਕਿੰਨੀਆਂ ਉਂਗਲਾਂ? ਹਾਂ, ਚਾਰ ਚਾਰ ਉਂਗਲਾਂ ਆਪਾਂ ਅੰਦਰ ਨੂੰ ਫੋਲਡ ਕਰੀ ਜਾਣਾ ਇਹਨੂੰ ਸਾਰੀ ਨੂੰ, ਸਾਰੇ ਪਾਸਿਓਂ ਨਾਲ ਨਾਲ ਕਰਨਾ, ਠੀਕ ਹੈ? ਚਾਰ ਚਾਰ ਉਂਗਲਾਂ ਅੰਦਰ ਨੂੰ ਫੋਲਡ। ਜਿਹੜਾ ਲਾਸਟ ਤੇ ਆ ਰਹਿ ਗਿਆ ਚਾਰ ਉਂਗਲਾਂ, ਇਹਨੂੰ ਫਿਰ ਆਪਾਂ ਉੱਪਰ ਨੂੰ ਲੈ ਜਾਣਾ ਇਹਦੇ। ਓਕੇ? ਜਿੱਥੋਂ ਤੁਸੀਂ ਪੂਣੀ ਖਲੋ ਕੇ ਕਰਨ ਦੇ, ਉੱਥੋਂ ਸੱਜੇ ਹੱਥ ਗੰਢ ਦੇਣੀ ਆ। ਕਿਹੜੇ ਹੱਥ ਗੰਢ ਦੇਣੀ ਆ? ਹਾਂ, ਗੰਢ ਢਿੱਲੀ ਦੇਣੀ ਆ, ਜਾਂ ਜਦੋਂ ਆਪਾਂ ਖੋਲ੍ਹਣ ਲੱਗੀਏ ਉਦੋਂ ਸੌਖੀ ਖੋਲ ਜੇ, ਠੀਕ ਹੈ? ਇੱਥੇ ਫਿਰ ਤੁਹਾਡੇ ਦੋ ਪੇਜ ਆਪਣੇ ਆਪ ਬਣਨਗੇ ਪੱਗ ਦੇ ਜਦੋਂ ਤੁਸੀਂ ਬਣਾਓਗੇ, ਠੀਕ ਹੈ? ਇਸ ਪੂਣੀ ਨਾਲ। ਚਲੋ, ਲੱਗੀ ਪੂਣੀ ਦੀ ਸਮਝ ਸਾਰਿਆਂ ਨੂੰ? ਹੁਣ ਆਪਾਂ ਤੁਹਾਨੂੰ ਅੱਗੇ ਪੱਗ ਬੰਨ੍ਹ ਕੇ ਦਿਖਾਵਾਂਗੇ, ਠੀਕ ਹੈ? ਬੈਕ ਸਾਈਡ ਤੋਂ ਲੜ ਸਾਫ਼ ਕਰਕੇ ਇਹ ਜਿਹੜੀ ਆਪਾਂ ਪੂਣੀ ਕੀਤੀ ਆ, ਇਹਦੇ ਨਾਲ ਅਰਮਾਨ ਨਾਲ ਪੇਜ ਬਣਦੇ ਜਾਣੇ ਆ, ਕੋਈ ਆਪਾਂ ਨੂੰ ਜ਼ਿਆਦਾ ਮੁਸ਼ਕਲ ਵਾਲੀ ਗੱਲ ਨਹੀਂ ਆਉਣੀ ਇਹਦੇ ਵਿੱਚ, ਠੀਕ ਹੈ। ਨਾਲ ਦੀ ਨਾਲ ਆਪਾਂ ਪੇਜ ਆਪਣੇ ਸਾਫ਼ ਕਰ ਲੈਣੇ ਆ। ਬਾਜ ਦੇ ਬਾਜ ਦੇ ਬਾਜ। ਤੇ ਜਿਹੜੇ ਜਦੋਂ ਵੀ ਆਪਾਂ ਡਬਲ ਪੇਜ ਬਣਾਉਣੇ ਆ, ਬੈਕ ਸਾਈਡ ਤੱਕ ਧਿਆਨ ਰੱਖਣਾ ਵੀ ਪਿੱਛੇ ਤੱਕ ਵੱਟ ਨਾ ਪੈਣ, ਪੇਜ ਹੀ ਰਹਿਣ। ਓਕੇ, ਛੱਡ ਦੋ। ਸੇਮ ਉਦਾਂ ਹੀ ਪੇਜ ਤੁਰੇ ਆਉਣੇ ਆਪਣੇ ਅਗਲੇ ਲੜ ਦੇ ਵਿੱਚ, ਉੱਪਰੋਂ ਸਾਫ਼ ਕਰਨਾ ਵਾ। ਸਿੱਧਾ ਮੂੰਹ ਰੱਖ, ਮੂੰਹ ਸਿੱਧਾ ਰੱਖ, ਗਾਂਹ ਰਹੇ ਗਾਂਹ ਰਹੇ। ਉਸੇ ਤਰ੍ਹਾਂ ਫੇਰ ਆਪਾਂ ਜਦੋਂ ਡਬਲ ਪੇਜ ਬਣਾਉਣੇ, ਇੱਧਰ ਜਿੱਥੋਂ ਇੱਧਰ ਦੇਖੋ ਪੂਣੀ ਖੁੱਲਦੀ ਪਈ ਆ, ਠੀਕ ਆ। ਲੰਮਾ ਪੇਜ ਫੜ ਕੇ, ਦੂਰੋਂ ਫੜ ਕੇ ਲੜ ਨੂੰ ਇੱਕ ਇੱਥੇ ਪੇਜ ਬਣਾ ਲਿਆ, ਨਾਲ ਹੀ ਥੱਲੇ ਦੂਜਾ ਪੇਜ ਬਣ ਜਾਣਾ ਵਾ, ਠੀਕ ਹੈ।
ਥੋੜਾ ਜਿਹਾ ਬੈਕ ਹੋ ਕੇ ਉਧਰ ਮੁੰਡਿਆਂ ਨੂੰ ਦਿਖਦਾ ਨਹੀਂ ਜੀ, ਐਨੂੰ ਹੋ ਜਾਓ ਥੋੜਾ।
ਠੀਕ ਹੈ। ਇਹਨਾਂ ਦੀ ਸਫਾਈ ਬਾਅਦ ਦੇ ਵਿੱਚ ਕਰ ਲਿਓ, ਚਾਹੇ ਨਾਲ ਦੀ ਨਾਲ ਕਰੀ ਆਇਓ, ਉਹ ਤੁਹਾਡੀ ਮਰਜ਼ੀ ਹੈ। ਨਾਲ ਦੀ ਨਾਲ ਕਰੀ ਜਾਓਗੇ ਉਹ ਸੋਹਣਾ
ਘੁੱਟ ਕੇ ਫੜੀ ਇਹਨੂੰ।
ਲੱਗਦਾ ਪਿਆ ਪਤਾ? ਓਏ ਪਤਾ ਲੱਗਦਾ ਪਿਆ ਏ? ਮੂੰਹ ਕੱਸ ਕੇ ਰੱਖ, ਕੱਸ ਕੇ ਸਾਹਮਣੇ ਵੇਖਣਾ, ਹਿੱਲਣ ਨਹੀਂ ਦੇਣਾ। ਉਸੇ ਤਰ੍ਹਾਂ ਦੇਖੋ ਇੱਥੋਂ ਪੂਣੀ ਖੁੱਲਦੀ ਪਈ ਹੈ ਨਾ, ਇਦਾਂ ਹੀ ਇਹਨੂੰ ਉੱਪਰ ਤੱਕ ਲੈ ਕੇ ਜਾਣਾ ਆਪਾਂ, ਤਾਂ ਹੀ ਡਬਲ ਪੇਜ ਤੁਹਾਡੇ ਸੌਖੇ ਬਣਨਗੇ। ਓਕੇ।
ਓਏ ਉਸੇ ਤਰ੍ਹਾਂ ਜਿੱਦਾਂ ਆਪਾਂ ਪਹਿਲੇ ਪੇਜ ਬਣਾਏ, ਉਦਾਂ ਹੀ ਪੇਜ ਬਣਦੇ ਜਾਣੇ ਸੌਖੇ, ਕੁਝ ਔਖਾ ਨਹੀਂ ਇਹਦੇ ਵਿੱਚ, ਠੀਕ ਹੈ? ਲੱਗ ਗਿਆ ਪਤਾ? ਪਕੜ ਇਹਨੂੰ, ਪਕੜ। ਪੇਚਾਂ ਦੀ ਸਫਾਈ ਨਾਲ ਦੀ ਨਾਲ ਕਰ ਲਓ, ਠੀਕ ਹੈ? ਨਾਲ ਦੀ ਨਾਲ ਹੀ ਸਫਾਈ ਕਰੀ ਜਾਓਗੇ, ਵਧੀਆ ਰਹੂਗਾ। ਜਦੋਂ ਤੁਸੀਂ ਬਾਜ ਮਾਰੋਗੇ, ਪੇਚ ਤੁਹਾਡੇ ਮੋਟੇ ਹੋ ਜਾਣਗੇ ਥੋੜੇ ਜਿਹੇ। ਓਏ ਲਾਸਟ ਲੜ, ਸਾਰੇ ਜਣੇ ਲਾਸਟ ਲੜ ਦੇਖੋ ਆਪਾਂ ਕਿੱਦਾਂ ਲਾਉਣਾ ਵਾ। ਲਾਸਟ ਲੜ ਏਦਾਂ ਪੂਰਾ ਖਿਲਾਰ ਕੇ, ਠੀਕ ਹੈ? ਦੇਖਦਾ ਪਿਆ ਸਾਰਿਆਂ ਨੂੰ? ਲਾਸਟ ਲੜ ਦੇ ਡਬਲ ਪੇਜ ਕਰਨੇ ਆ ਕਿ ਨਹੀਂ ਕਰਨੇ ਭਲਾ? ਨਹੀਂ ਕਰਨੇ, ਸਿੰਗਲ ਲੜ ਲਾਉਣਾ ਆਪਾਂ, ਠੀਕ ਹੈ? ਲਾਸਟ ਲੜ ਦਾ ਸਿੰਗਲ ਲੜ ਲਾਉਣਾ ਵਾ। ਓਕੇ, ਦੇਖਦਾ ਪਿਆ ਸਾਰਿਆਂ ਨੂੰ? ਹਾਂਜੀ, ਓਕੇ। ਆ ਫੜ ਲਾ। ਹੁਣ ਆਪਾਂ ਇਹਨਾਂ ਪੇਜਾਂ ਦੀ ਸਫਾਈ ਕਰਾਂਗੇ ਫੇਰ ਇੱਕ ਵਾਰ। ਥ੍ਰੀ ਡੀ ਤੁਹਾਨੂੰ ਪਤਾ ਕਰਨ ਦੀ ਜਾਂਚ ਆ?
Yes sir.
ਕਰ ਲੈਂਦੇ ਸਾਰੇ?
Yes sir.
ਕੋਈ ਲੱਗਦਾ ਪਿਆ ਪਤਾ? ਇੱਧਰ ਧਿਆਨ ਦਿਓ। ਇਸ ਤਰ੍ਹਾਂ ਸਾਰਿਆਂ ਦੇ ਵਿੱਚ ਦੇ ਬਾਅਦ ਆ ਇਹਨਾਂ ਨੂੰ ਮੋਟੇ ਲੜ ਕਰ ਲੈਣਾ ਹੈ, ਥ੍ਰੀ ਡੀ ਕਰ ਲੈਣਾ ਹੈ। ਓਕੇ, ਹਾਂ, ਸਾਰੇ ਲੜਾਂ ਨੂੰ ਕਰ ਲੋਗੇ, ਇਹ ਸੋਹਣੇ ਲੱਗਣਗੇ। ਆਪਣੀ ਇੱਥੋਂ ਪੱਗ ਦੀ ਸਾਰੀ ਸੈਟਿੰਗ ਕਰ ਲੈਣੀ ਆ ਬਾਜ ਦੇ ਨਾਲ, ਬਾਕੀ ਜਿਹੜੀ ਰਹਿ ਗਈ ਥੋੜੀ ਬਹੁਤੀ। ਓਕੇ, ਹੁਣ ਦੱਸੋ, ਲੱਗ ਗਿਆ ਪਤਾ ਸਾਰਿਆਂ ਨੂੰ? ਇਸ ਇਸ ਤੋਂ ਬਾਅਦ ਆਪਣਾ ਕਰਨਾ ਹੈ ਸਿਰ ਕਵਰ।